ਅੱਜ ਬੜਾ ਭਾਗਾਂ ਵਾਲਾ ਦਿਨ ਹੈ ਜੀ। ਸਾਡੇ ਸਾਰੇ ਵਡੇਰਾ ਪਰਿਵਾਰ ਦੇ ਸਦੱਸਿਆ ਇਕੱਠੇ ਹੋਏ ਆ ਜੀ, ਜਿਨ੍ਹਾਂ ਵਿੱਚ ਸੁਖਦੇਵ ਵਡੇਰਾ ਜੀ, ਜੋਗੀ ਅੰਕਲ ਜੀ, ਪੱਪੂ ਵਡੇਰਾ ਜੀ, ਰੋਮੀ ਵਡੇਰਾ ਜੀ, ਅਸ਼ੋਕ ਵਡੇਰਾ ਜੀ, ਰਕੇਸ਼ ਵਡੇਰਾ ਜੀ, ਕਾਰਤਿਕ ਵਡੇਰਾ ਜੀ, ਬੋਬੀ ਵਡੇਰਾ ਜੀ, ਸਚਿਨ ਵਡੇਰਾ ਜੀ, ਸਾਰੇ ਵਡੇਰਾ, ਮਧੂ ਵਡੇਰਾ ਜੀ, ਮੋਨੂ ਪੰਡਤ ਜੀ, ਸਾਰੇ ਪਰਿਵਾਰ ਸਾਡਾ ਇਕੱਠਾ ਹੋਇਆ ਜੀ ਅੱਜ। ਬੜਾ ਵੱਡਾ, ਅੱਜ ਅਸੀਂ ਇੱਕ ਤਰੀਕ ਕੱਢੀ ਹੈ ਜੀ 9 ਅਗਸਤ ਨੂੰ, ਮਤਲਬ ਨਾਗ ਪੰਚਮੀ ਵਾਲੇ ਦਿਨ ਸਾਡੀ ਮੇਲ ਲੱਗਦੀ ਹੈ ਜੀ। ਪਹਿਲੇ ਇੱਥੇ ਹਵਨ ਹੋਏਗਾ ਜੀ ਸਵੇਰੇ 11 ਵਜੇ, ਜਿੱਦਾਂ ਵਡੇਰਾ ਸਾਹਿਬ ਨੇ ਦੱਸਿਆ, ਰੋਮੀ ਵਡੇਰਾ ਜੀ ਨੇ, ਫਿਰ ਸਾਡੇ ਜੋਗੀ ਅੰਕਲ ਨੇ ਦੱਸਿਆ ਕਿ ਉੱਥੇ ਲੰਗਰ ਹੋਏਗਾ, ਪਰਲੇ ਪਾਸੇ ਪ੍ਰੀਤੀ ਭੋਜ ਹੋਏਗਾ। ਇਸ ਕਰਕੇ ਸਾਰੇ ਵਡੇਰਿਆਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਇਹਨਾਂ ਜਠੇਰਿਆਂ ਦਾ ਆ ਕੇ ਉਹਨਾਂ ਦਾ ਆਸ਼ੀਰਵਾਦ ਲਓ ਤੇ ਮਤਲਬ ਇੱਥੇ ਜੋ ਵੀ ਹੈ ਸੱਚੇ ਮਨ ਨਾਲ ਮੰਗੋ, ਸਾਰੀ ਮਨੋਕਾਮਨਾ ਪੂਰੀ ਹੁੰਦੀ ਹੈ। ਜਿੰਨੇ ਵਡੇਰੇ ਪਰਿਵਾਰ ਬਾਹਰੋਂ ਵੀ ਆਏਗਾ, ਅਸੀਂ ਉਹਨਾਂ ਦਾ ਬੜਾ ਜੀ ਆਇਆਂ ਨੂੰ ਕਵਾਂਗੇ, ਸਾਨੂੰ ਬੜਾ ਮਾਨ ਸਨਮਾਨ ਮਿਲਦਾ ਜੀ ਬਾਹਰੋਂ ਆਉਂਦੇ ਜੀ। ਤੇ ਭੋਲੇ ਸ਼ੰਕਰ ਦੀ ਕਿਰਪਾ ਜੀ। ਜੈ ਸ਼ੰਕਰ ਭਗਵਾਨ ਕੀ ਜੈ।
ਹਮੇਸ਼ਾ ਦੀ ਤਰ੍ਹਾਂ ਇਸ ਵਾਰ ਵੀ ਵਡੇਰਾ ਪਰਿਵਾਰ ਮਿਲਨ ਸਮਾਰੋਹ 9 ਅਗਸਤ ਨੂੰ ਸ਼ੁੱਕਰਵਾਰ ਨੂੰ ਲਾਲਾ ਸੰਤ ਸ਼ਾਹ ਦੀ ਧਰਮਸ਼ਾਲਾ ਸ਼ਾਹਪੁਰ ਚੌਂਕ ਦੇ ਵਿੱਚ ਮਨਾਇਆ ਜਾ ਰਿਹਾ। ਸਾਰੇ ਵਡੇਰਿਆਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਪਰਿਵਾਰ ਮਿਲਨ ਸਮਾਰੋਹ ਦੇ ਵਿੱਚ ਆ ਕੇ ਦਰਸ਼ਨ ਦੇਣ ਤੇ ਉਹ ਜਠੇਰਿਆਂ ਦਾ ਆਸ਼ੀਰਵਾਦ ਪ੍ਰਾਪਤ ਕਰਨ।
ਪਰਿਵਾਰ ਮਿਲਨ।
ਅੱਜ ਬਾਬਾ ਕੈਲਾਸ਼ ਮੰਦਿਰ ਦੇ ਵਿੱਚ ਵਡੇਰੇ ਪਰਿਵਾਰ ਦੀ ਇੱਕ ਮੀਟਿੰਗ ਹੋਈ, ਜਿਹਦੇ ਵਿੱਚ ਸਮਸਤ ਸ਼੍ਰੀ ਜੋਗੀ ਵਡੇਰਾ ਜੀ, ਸ਼੍ਰੀ ਸੁਖਦੇਵ ਵਡੇਰਾ ਜੀ, ਅਸ਼ੋਕ ਵਡੇਰਾ ਜੀ, ਰਕੇਸ਼ ਵਡੇਰਾ ਜੀ, ਸਤੀਸ਼ ਵਡੇਰਾ ਜੀ, ਰਜੇਸ਼ ਵਡੇਰਾ ਜੀ, ਪੱਪੂ ਸ਼ਾਹ ਵਡੇਰਾ ਜੀ, ਕਾਰਤਿਕ ਵਡੇਰਾ ਜੀ, ਰਾਜਕੁਮਾਰ ਵਡੇਰਾ ਜੀ, ਬੌਬੀ ਵਡੇਰਾ ਜੀ, ਸਚਿਨ ਵਡੇਰਾ ਜੀ, ਸਾਰੇ ਪ੍ਰਹਲਾਦ ਵਡੇਰਾ ਜੀ ਔਰ ਮਧੂ ਵਡੇਰਾ ਜੀ, ਸਾਰੇ ਵਡੇਰੇ ਪਰਿਵਾਰਾਂ ਦੇ ਨੇ ਸ਼ਿਰਕਤ ਕੀਤੀ ਇੱਥੇ ਔਰ ਮੀਟਿੰਗ ਕੀਤੀ ਹੈ ਕਿ ਜਿਹੜਾ 9 ਅਗਸਤ ਨੂੰ ਵਡੇਰਾ ਪਰਿਵਾਰ ਮਿਲਨ ਸਮਾਰੋਹ ਹੋਣ ਜਾ ਰਿਹਾ ਹੈ, ਉਹਦੇ ਵਿੱਚ ਸਾਰਿਆਂ ਨੂੰ, ਸਾਡੇ ਵਡੇਰੇ ਪਰਿਵਾਰਾਂ ਨੂੰ ਅਪੀਲ ਕੀਤੀ ਜਾਂਦੀ ਹੈ, ਉਹ ਆ ਕੇ ਆਪਣੇ ਕੁਲ ਦੇਵਤਾ ਜੀ ਦਾ ਆਪਣਾ ਆਸ਼ੀਰਵਾਦ ਲੈਣ। ਸਵੇਰੇ 11 ਵਜੇ ਹਵਨ ਦਾ ਟਾਈਮ ਹੈ 9 ਅਗਸਤ ਨੂੰ। ਉਸ ਤੋਂ ਬਾਅਦ 1 ਵਜੇ ਪ੍ਰੀਤੀ ਭੋਜ ਦਾ ਮੰਦਰ ਲਾਲੀ ਸ਼ਾਹ ਜੀ ਉਹਨਾਂ ਦੇ ਮੰਦਰ ਵਿੱਚ ਪ੍ਰੀਤੀ ਭੋਜ ਦਾ ਪ੍ਰੋਗਰਾਮ ਰੱਖਿਆ ਹੈ। ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸੰਖਿਆ 'ਚ, ਵਡੇਰੇ ਪਰਿਵਾਰਾਂ ਦੀ ਸੰਖਿਆ 'ਚ ਆ ਕੇ ਤੇ ਉੱਥੇ ਆਪਣੇ ਕੁਲ ਦੇਵਤਾ ਜੀ ਦਾ ਆਸ਼ੀਰਵਾਦ ਲੈਣ। ਜੈ ਸ਼੍ਰੀ ਰਾਮ।
ਇਸ ਵਾਰ ਵੀ ਵਡੇਰਾ ਪਰਿਵਾਰ ਮਿਲਨ 9 ਤਾਰੀਖ, 9 ਅਗਸਤ ਨੂੰ ਸ਼ੁੱਕਰਵਾਰ ਨੂੰ ਮਨਾਇਆ ਜਾ ਰਿਹਾ ਹੈ। ਸਾਰੇ ਪਰਿਵਾਰ ਨੂੰ ਸੱਦਾ ਦਿੱਤਾ ਜਾਂਦਾ ਹੈ ਕਿ ਇੱਥੇ ਆ ਕੇ ਆਪਣੇ ਜਠੇਰਿਆਂ ਦਾ ਆਸ਼ੀਰਵਾਦ ਪ੍ਰਾਪਤ ਕਰਨ। ਹਵਨ ਜਿਹੜਾ ਵੈ ਲਾਲਾ ਸੰਤ ਰਾਮ ਵਡੇਰਾ ਧਰਮਸ਼ਾਲਾ ਮੰਦਿਰ ਬਾਬਾ ਕੈਲਾਸ਼ਗੀਰ ਵਿੱਚ ਹੋਏਗਾ ਤੇ ਪ੍ਰੀਤੀ ਭੋਜ ਲਾਲਾ ਪਰਮੇਸ਼ੀ ਦਾਸ ਸਮ੍ਰਿਤੀ ਪਰਿਸਰ ਮੰਦਿਰ ਠਾਕੁਰ ਦੁਆਰਾ ਲక్ష్ਮੀ ਨਾਰਾਇਣ ਵਿੱਚ ਹੋਏਗਾ। ਸਾਰਿਆਂ ਨੂੰ ਬੇਨਤੀ ਹੈ ਕਿ ਉਹ ਆ ਕੇ ਆਪਣੇ ਜਠੇਰਿਆਂ ਦਾ ਆਸ਼ੀਰਵਾਦ ਪ੍ਰਾਪਤ ਕਰਨ। ਧੰਨਵਾਦ।